ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡਾ ਡੇਰਾ ਬਾਬਾ ਨਾਨਕ ਸੰਯੁਕਤ ਕਿਸਾਨ ਮੋਰਚਾ 11 ਰਾਜਨੀਤਿਕ ਵੱਲੋਂ ਕੈਂਪ ਲੱਗਾ ਹੈ, ਉਸ ਕੈਂਪ ਵਿੱਚ ਇਹ ਵੀਰ ਜੀਵਨ ਨੰਗਲ ਪਿੰਡ ਤੋਂ ਆਏ ਸੀ। ਅਸੀਂ ਇਹਨਾਂ ਦੇ ਪਿੰਡ ਦਾ ਸਰਵਾ ਕਰਨ ਆਏ ਹਾਂ। ਇਹਨਾਂ ਦਾ 200 ਦੇ ਕਿੱਲੇ ਦੇ ਕਰੀਬ ਜਿਹੜਾ ਝੋਨਾ ਮਗਰ ਦਿਖਦਾ, ਇਹ ਝੋਨਾ ਪੱਕਾ ਨਹੀਂ ਆ, ਇਹ ਝੋਨਾ ਹਰਿਆ ਜਿਹੜਾ ਸੁੱਕ ਗਿਆ ਵਾ। ਤੇ ਇਹਨਾਂ ਦੇ ਅਜੇ ਤੱਕ ਕੋਈ ਇੱਥੇ ਨਹੀਂ ਆਇਆ। ਕਿਉਂ ਨਹੀਂ ਆਇਆ? ਕਿਉਂਕਿ ਜੀਵਨ ਨੰਗਲ ਪਿੰਡ 'ਚ ਪਾਣੀ ਨਹੀਂ ਆਇਆ। ਇਹ ਛੰਭ ਦਾ ਏਰੀਆ ਜਿਹੜਾ ਸਾਰਾ ਹੀ ਡੁੱਬਾ ਵਾ, ਟੋਟਲ ਤੁਸੀਂ ਵੇਖ ਸਕਦੇ ਜੋ। ਤੇ ਆਪਾਂ ਜਥੇਬੰਦੀ ਵੱਲੋਂ ਸਰਵਾ ਕਰਨ ਆਏ ਆ ਤੇ ਜੋ ਵੀ ਇਹਨਾਂ ਦੀ ਮਦਦ ਹੋਊਗੀ, ਜਥੇਬੰਦੀ ਵੱਲੋਂ ਕੀਤੀ ਜਾਊਗੀ। ਹਾਂਜੀ ਬਾਬਾ ਜੀ, ਕੀ ਨਾਮ ਆਪਣਾ ਪਿੰਡ ਦਾ ਤੇ ਕੀ ਇਹ ਮਸਲਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਸ਼ੁਭ ਨਾਮ ਸਰਦਾਰ ਸੰਪੂਰਨ ਸਿੰਘ ਧਰਮੀ ਫੌਜੀ। ਸਾਡੀ ਬੇਨਤੀ ਹੈ ਜੀ, ਇਹ ਇਲਾਕਾ ਸਾਰੇ ਖਤਮ ਹੋ ਗਿਆ, ਲੋਕਾਂ ਦੀ ਜੱਦੀ ਪੁਸ਼ਤੀ ਜ਼ਮੀਨ ਆ ਆਪਣੀ। ਇਹ ਨਾਲੀ ਅੱਗੇ ਲਾਉਂਦੀ ਹੈ, ਨਾਲੀਓਂ ਪਾਰ ਸਾਡੀ ਪੰਚਾਇਤ ਹੈ, ਮਤਲਬ 40-40 ਕਿੱਲੇ ਦੋਵਾਂ ਪਿੰਡਾਂ ਦੀ, ਅਲੀ ਨੰਗਲ ਤੇ ਜੀਵਨ ਨੰਗਲ ਦੀ। ਇਹ ਸਾਡਾ ਰਕਬਾ ਆਪਣਾ, ਇੱਥੇ ਆਇਆ ਹੀ ਕੋਈ ਨਹੀਂ, ਕੋਈ ਬਾਬਾ ਨਹੀਂ ਆਇਆ, ਕੋਈ ਸਾਬਾ ਨਹੀਂ ਆਇਆ, ਕੋਈ ਵੀ ਨਹੀਂ ਆਇਆ। ਸਭ ਪਿੱਛੋਂ ਦੌੜਦੇ ਰਹੇ ਵੀ ਤੁਹਾਡਾ ਪਿੰਡ ਚੁੱਕੀ ਜਗ੍ਹਾ ਜੇ। ਸਭ ਤੋਂ ਜ਼ਿਆਦਾ ਨੁਕਸਾਨ ਸਾਡੇ ਇਲਾਕੇ ਦਾ, ਕੋਈ ਬਚਿਆ ਹੀ ਨਹੀਂ ਹੈ ਸਾਹਿਬ, ਕੋਈ ਨਹੀਂ ਬਚਿਆ ਇੱਥੇ, ਕੋਈ ਮੰਨਦਾ ਹੀ ਨਹੀਂ ਆ। ਸਾਡੇ ਪਿੰਡ 'ਚ ਉਹ ਗਰੀਬ ਲੋਕ ਨੇ ਜਿਨ੍ਹਾਂ ਤਿੰਨ ਤਿੰਨ ਧੀਆਂ ਵਿਆਹੁਣ ਵਾਲੀਆਂ ਇੱਕ ਇੱਕ ਬੰਦੇ ਦੀਆਂ, ਕੋਈ ਵਿਚਾਰਿਆਂ ਦਾ ਕੋਈ ਨੌਕਰੀ ਨਹੀਂ, ਹੀਲਾ ਨਹੀਂ, ਵਸੀਲਾ ਨਹੀਂ।
ਹਾਂਜੀ, ਕੀ ਨਾਂ ਤੁਹਾਡਾ ਵੀਰ ਜੀ?
ਮੇਰਾ ਨਾਂ ਹੈ ਸੁਖਵਿੰਦਰ ਸਿੰਘ ਗੋਰਾ, ਸਾਬਕਾ ਸਰਪੰਚ ਮੈਂ ਜੀਵਨ ਨੰਗਲ ਤੋਂ। ਭਾਜੀ, ਸਾਡਾ 225 ਦੇ ਏੜ ਗੇੜ ਜ਼ਮੀਨ ਦਾ ਨੁਕਸਾਨ ਹੋ ਗਿਆ ਜੇ। ਅਸੀਂ ਨਾ ਸਰਕਾਰ ਕੋ ਆਈ ਆ, ਨਾ ਕੋਈ ਜ਼ਿਮੀਂਦਾਰ ਨੂੰ ਕੋਈ ਸਹੂਲਤ ਮਿਲੀ ਆ। ਜੇ ਅਸੀਂ ਇੱਥੇ ਕਿਸੇ ਨੂੰ ਕਹਿੰਦੇ ਰਹੇ ਹਾਂ ਵੀ ਵੀਰ ਜੀ, ਇੱਥੇ ਆਣ ਕੇ ਵੇਖੋ ਸਾਡਾ ਮੌਕਾ, ਕੋਈ ਨਹੀਂ ਜੇ ਵੇਖਣ ਆਇਆ। ਪਸ਼ੂਆਂ ਲਈ ਚਾਰਾ ਨਹੀਂ ਡੰਗਰਾਂ ਨੂੰ ਪਾਉਣ ਲਈ। ਅਸੀਂ ਇਹੋ ਭੈਣ ਭਰਾਵਾਂ ਦੇ ਅੱਗੇ ਰਿਕੁਐਸਟ ਕਰਨੇ ਆ ਵੀ ਸਾਡਾ ਜਿਹੜਾ ਨੁਕਸਾਨ ਹੋਇਆ, ਇਹਦਾ ਕੋਈ ਸਾਨੂੰ ਮੁਆਵਜ਼ਾ ਦਿੱਤਾ ਜਾਏ, ਕੋਈ ਕਣਕ ਬੀਜਣ ਲਈ ਡਾਇਆ ਖਾਦ ਦਿੱਤੀ ਜਾਏ। ਜਿਹੜਾ ਸੌਦਾ ਆਉਂਦਾ, ਉਹ ਰੋਡਾਂ ਤੇ ਵੰਡ ਵੁੰਡ ਕੇ ਚੱਲ ਜਾਂਦੇ ਨੇ, ਛੋਟੀ ਬਰਾਦਰੀ ਵਾਲੇ ਲੁੱਟਣ ਡਏ ਨੇ। ਅਸੀਂ ਵੀਰਾਂ ਨੂੰ ਇਹੋ ਰਿਕੁਐਸਟ ਕਰਨ ਡਏ ਆ ਵੀ ਇਹ ਜ਼ਿਮੀਂਦਾਰ ਦਾ ਆਣ ਕੇ ਵੇਖਿਆ ਜੇ ਮੌਕੇ ਤੇ। ਇਹ ਵੀਰ ਹੁਣ ਸਾਡੇ ਕੋਲ ਮੌਕੇ ਤੇ ਆਣ ਕੇ ਪਹੁੰਚੇ ਨੇ, ਵੇਖਣ ਡਏ ਨੇ। ਇਹ ਹੁਣ ਵੇਖੋ ਕੀ ਦਿੰਦੇ ਨੇ, ਕਰਦੇ ਨੇ। ਇਹਨਾਂ ਦੀ ਮਿਹਰਬਾਨੀ ਹੈ ਜੇ ਸਾਡਾ ਕੋਈ ਭੈਣ ਭਰਾਵਾਂ ਦਾ ਸੌਰ ਜੇ ਕੋਈ ਦਿੱਤਾ ਜਾਏ ਲੋਕਾਂ ਨੂੰ, ਭੈਣ ਭਰਾਵਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਇਹਦੇ ਵਿੱਚ ਗਰੀਬ ਲੋਕ।